ਇਹ ਨੂਰਮਹਿਲ ਦੇ ਕਰੀਬੀ ਪਿੰਡ ਉੱਪਲ ਜਗੀਰ ਦੇ ਵਸਨੀਕ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਨੇ ਸਾਡੇ ਘਰ ਨੂੰ ਨਿਸ਼ਾਨਾ ਬਣਾਇਆ ਅਤੇ ਕੰਧ ਤੋੜ ਕੇ ਕਮਰੇ ਵਿੱਚ ਦਾਖਲ ਹੋ ਕੇ 20 ਤੋਲਾ ਸੋਨਾ, 1200 ਡਾਲਰ ਕੈਨੇਡਾ ਅਤੇ 20,000 ਰੁਪਏ ਨਕਦੀ ਚੋਰੀ ਕਰਕੇ ਲੈ ਗਏ। ਪੀੜਤ ਵਿਅਕਤੀ ਨੇ ਦੱਸਿਆ ਕਿ ਜਦੋਂ ਸਵੇਰੇ 3 ਵਜੇ ਦੇ ਕਰੀਬ ਉੱਠ ਕੇ ਵੇਖਿਆ ਤਾਂ ਘਰ ਦਾ ਸਾਰਾ ਸਾਮਾਨ ਖਿਲਰਿਆ ਹੋਇਆ ਸੀ ਤੇ ਅਲਮਾਰੀ ਦੇ ਤਾਲੇ ਟੁੱਟੇ ਹੋਏ ਸਨ। ਇਸੇ ਤਰ੍ਹਾਂ ਜੀਤ ਸਿੰਘ ਪੁੱਤਰ ਗੁਰਦਾਸ ਸਿੰਘ ਵਾਸੀ ਪਿੰਡ ਪੱਤੀ ਜੱਟਾਂ ਨਾਹਲ ਥਾਣਾ ਨੂਰਮਹਿਲ ਨੇ ਦੱਸਿਆ ਕਿ ਘਰ ਦੇ ਬਾਹਰਲੇ ਪਾਸੇ ਖੇਤਾਂ ਵੱਲ ਕੰਧ ਦੀ ਤੋੜ ਕੇ ਚੋਰ ਕਮਰੇ ਵਿੱਚ ਦਾਖਲ ਹੋਏ ਅਤੇ ਅਲਮਾਰੀ ਵਿੱਚੋਂ 14,000 ਰੁਪਏ ਕੈਸ਼ ਚੋਰੀ ਕਰਕੇ ਫਰਾਰ ਹੋ ਗਏ। ਘਰ ਵਾਲਿਆਂ ਦੱਸਿਆ ਕਿ ਸੂਚਨਾ ਪੁਲਿਸ ਸਟੇਸ਼ਨ ਨੂਰਮਹਿਲ ਨੂੰ ਦਿੱਤੀ ਗਈ ਸੀ। ਥਾਣਾ ਮੁਖੀ ਗੁਰਨਾਮ ਸਿੰਘ ਆਪਣੀ ਪੁਲਿਸ ਪਾਰਟੀ ਸਮੇਤ ਪਹੁੰਚ ਕੇ ਮੌਕੇ ਦਾ ਜਾਇਜ਼ਾ ਕਰ ਗਏ ਹਨ ਅਤੇ ਭਰੋਸਾ ਵੀ ਦੇ ਗਏ ਹਨ ਕਿ ਜਲਦੀ ਹੀ ਚੋਰਾਂ ਨੂੰ ਫੜਨ ਲਿਆ ਜਾਵੇਗਾ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਪਿਛਲੇ ਕਰੀਬ ਇੱਕ ਸਾਲ ਤੋਂ ਲਗਾਤਾਰ ਥਾਣਾ ਮੁਖੀ ਤਾਂ ਬਦਲੇ ਜਾ ਰਹੇ ਹਨ, ਪਰ ਨੂਰਮਹਿਲ ਥਾਣੇ ਅਧੀਨ ਆਉਂਦੇ ਇਲਾਕੇ ਦੇ ਹਾਲਾਤ ਨਹੀਂ ਬਦਲ ਰਹੇ ਹਨ। ਆਏ ਦਿਨ ਚੋਰੀਆਂ ਅਤੇ ਲੁੱਟ-ਖੋਹ ਹੋ ਰਹੀਆਂ ਹਨ, ਪਰ ਨੂਰਮਹਿਲ ਪੁਲਿਸ ਹਮੇਸ਼ਾ ਦੀ ਤਰ੍ਹਾਂ ਦਿਲਾਸਾ ਦੇ ਕੇ ਹੀ ਸਾਰ ਦਿੰਦੀ ਹੈ।
ਰਗੜਾ ਵੱਜ ਗਿਆ।
ਕਿੰਨੇ ਤੋਲੇ ਸੋਨਾ ਸੀਗਾ ਤੁਹਾਡਾ ਜੀ?
ਸੋਨਾ ਭਾਜੀ 20 ਤੋਂ 22 ਤੋਲੇ ਸੀਗਾ ਸੋਨਾ।
20 ਤੋਂ 22?
22 ਤੋਲੇ ਸੋਨਾ।
ਘਰ 'ਚ ਹੀ ਰੱਖਿਆ ਤੁਸੀਂ?
ਭਾਜੀ ਘਰ 'ਚ ਇਦਾਂ ਸੀਗਾ, ਇਹਦਾ ਵੱਖੋ ਵੱਖਰਾ ਸੀਗਾ, ਮੇਰੇ ਛੋਟੇ ਦੀ ਵਾਈਫ ਉਹਦਾ ਵੀ ਸੀਗਾ, ਮੇਰੀ ਵਾਈਫ ਦਾ ਵੀ ਤੇ ਮੇਰੀ ਮੰਮੀ ਦਾ ਵੀ ਸੀਗਾ। ਉਹ ਹੜ੍ਹਾਂ ਦੇ ਕਰਕੇ ਇਹਨਾਂ ਨੇ ਕਿਹਾ ਬਸ ਸਾਰਾ ਪਾਣੀ ਆ ਜਾਣਾ ਇੱਥੇ ਹਨਾ, ਵੀ ਇੱਕ ਥਾਂ ਕਰਕੇ ਰੱਖ ਲੈਨੇ ਆਪਾਂ, ਜਦੋਂ ਕੋਈ ਲੋੜ ਪਈ ਇੱਕੋ ਥਾਂ ਚੱਕ ਕੇ ਲੈ ਜਾਂਗੇ ਫਟਾਫਟ। ਤਾਂ ਕਰਕੇ ਇਹਨਾਂ ਨੇ ਇਕੱਠਾ ਕਰਕੇ ਰੱਖ ਦਿੱਤਾ ਤਿੰਨਾਂ ਜਣਿਆਂ ਨੇ।
ਅੱਛਾ ਜੀ।
ਨਹੀਂ ਤਾਂ ਅੱਗੇ ਕੱਲਾ ਕੱਲਾ ਸੀਗਾ, ਵੱਖੋ ਵੱਖਰਾ, ਮੇਰੀ ਵਾਈਫ ਕੋ ਵੱਖਰਾ ਸੀ, ਛੋਟੇ ਦੀ ਵਾਈਫ ਕੋ ਵੱਖਰਾ ਸੀ, ਮਾਤਾ ਦੇ ਵੱਖਰੇ ਸੀਗੇ। ਤੇ ਉਹ ਇੱਕ ਥਾਂ ਰੱਖ ਦਿੱਤਾ ਕਰਕੇ, ਇਸ ਕਰਕੇ ਭਾਜੀ ਸਾਰਾ ਉਹ ਗਿਆ। ਨਹੀਂ ਤਾਂ ਜੇ ਕੱਲਾ ਕੱਲਾ ਰੱਖਿਆ ਹੁੰਦਾ ਫਿਰ ਤਾਂ ਖਰੇ ਸ਼ਾਇਦ ਬਚ ਜਾਂਦਾ, ਇੱਕ ਅੱਧਾ ਬਚ ਜਾਂਦਾ ਕੋਈ ਵਿੱਚੋਂ। ਤੇ ਉਹ ਭਾਜੀ
ਯਾਨੀ ਕਿ ਟੋਟਲੀ ਤੁਹਾਡਾ 25 ਤੋਂ 30 ਲੱਖ
ਹੈਗਾ ਭਾਜੀ ਇੰਨਾ ਟੋਟਲ ਨੋਰਮਲ ਭਾਜੀ ਇੰਨਾ ਕੁ ਤਾਂ ਹੋ ਗਿਆ ਭਾਜੀ, ਨੋਰਮਲ ਜੀ। ਘੱਟ ਤੋਂ ਘੱਟ ਹੈ, ਯਾਨੀ ਕਿ ਇੰਨਾ ਕੁ ਵੱਧ ਹੋ ਸਕਦਾ, ਘੱਟ ਨਹੀਂ ਹੋਣਾ ਭਾਜੀ। ਛੱਡਿਆ ਹੀ ਨਹੀਂ ਕੁਛ ਵੀ ਭਾਜੀ। ਆ ਮੁੰਦੀਆਂ ਸੀ ਡੈਡੀ ਦੀਆਂ, ਦੋ ਤਿੰਨ ਮੁੰਦੀਆਂ ਸੀਗੀਆਂ, ਇੱਕ ਮੁੰਦੀ ਉੱਧਰੋਂ ਸਾਨੂੰ ਡੈਡੀ ਨੇ, ਮਾਸੀ ਆ ਛੋਟੀ ਲੱਗਦੀ ਆ ਮੇਰੀ ਸਾਰਿਆਂ ਤੋਂ, ਉਹਨੂੰ ਪਾਈ ਮਾਸੀ ਨੇ ਮੁੰਦੀ ਡੈਡੀ ਨੂੰ, ਉਹ ਵੀ ਭਾਜੀ ਉਹ ਲੈ ਕੇ ਖਤਮ ਕਰ ਦਿੱਤਾ ਕੰਮ ਕਹਾਣੀ। ਉਹਨਾਂ ਨੇ ਬੜੇ ਪਿਆਰ ਨਾਲ ਪਾਈ ਤੇ ਨਾ ਵੀ ਚਲੋ ਆਏ ਆ ਹਨਾ ਬਾਹਰ ਕੈਨੇਡਾ, ਸਾਡੇ ਕੋਲ ਮਿਲਣ ਆਏ ਆ, ਤੇ ਬੜਾ ਚਲੋ ਉਹਨਾਂ ਨੇ ਆਦਰ ਮਾਣ ਕੀਤਾ ਡੈਡੀ ਦਾ, ਚਲੋ ਬਹੁਤ ਸੋਹਣੀ ਗੱਲ ਆ। ਪਰ ਹੁਣ ਆਹ ਜਿਹੜਾ ਕੰਮ ਮਾੜਾ ਹੋਇਆ ਭਾਜੀ ਬਹੁਤ ਜ਼ਿਆਦਾ ਹਨਾ, ਇਹ ਤੋਂ ਦੁੱਖ ਬਹੁਤ ਲੱਗਦਾ ਏਦਾਂ ਹਨਾ। ਬਾਕੀ ਭਾਜੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਮੰਡੀਰ ਹੈਗੀ, ਪਤਾ ਨਹੀਂ ਕਿਸ ਦਾ ਕੰਮ ਹੈਗਾ ਹੁਣ, ਕਿਹਦਾ ਹੈ ਨਹੀਂ ਹੈ, ਕਿਹਦਾ ਨਹੀਂ ਹੈਗਾ। ਨਸ਼ੇੜੀ ਵੀ ਬਹੁਤ ਫਿਰਦੇ ਆ ਚਿੱਟੇ ਵਾਲੇ, ਤੁਹਾਨੂੰ ਪਤਾ ਨਾ। ਬਾਕੀ ਹੁਣ ਮਹਾਰਾਜ ਜਾਣਦਾ ਕਿੱਦਾਂ ਹੋਈ ਕਿੱਦਾਂ ਨਹੀਂ ਹੋਈ ਭਾਜੀ। ਆਹ ਗੱਲਬਾਤ ਆ ਭਾਜੀ। ਤੇ।